ਮਜੀਠਾ ਵਿੱਚ ਨਕਲੀ ਸ਼ਰਾਬ ਪੀਣ ਨਾਲ ਸਤਾਰਾਂ ਵਿਅਕਤੀਆਂ ਦੀ ਮੌਤ ਹੋਣ ਦੀ ਘਟਨਾ ਨੇ ਪੰਜਾਬ ਸਰਕਾਰ ਨੂੰ ਹਿਲਾ ਕੇ ਰੱਖ ਦਿੱਤਾ। ਮੁੱਖ ਮੰਤਰੀ ਤੋਂ ਲੈ ਕੇ ਮੰਤਰੀ ਤੇ ਹੋਰ ਸਾਰੇ ਉੱਚ ਅਧਿਕਾਰੀ ਮਜੀਠਾ ਦੇ ਪਿੰਡਾਂ ਵਿੱਚ ਘੁੰਮਦੇ ਦੇਖੇ ਗਏ ਨੇ ਔਰ ਵਿਰੋਧੀ ਧਿਰਾਂ ਵੱਲੋਂ ਵੀ ਪ੍ਰਤਾਪ ਸਿੰਘ ਬਾਜਵਾ, ਤ੍ਰਿਪਤ ਬਾਜਵਾ, ਇਸੇ ਤਰ੍ਹਾਂ ਕਾਂਗਰਸ ਦੇ ਸੰਸਦ ਮੈਂਬਰ ਗੁਰਜੀਤ ਔਜਲਾ ਤੇ ਹੋਰ ਕਈ ਨੇਤਾ ਜਿਹੜੇ ਨੇ ਉੱਥੇ ਪੁੱਜ ਰਹੇ ਨੇ। ਪਰ ਸਵਾਲ ਇਹ ਪੈਦਾ ਹੁੰਦਾ ਵੀ ਵਾਰ-ਵਾਰ ਪੰਜਾਬ ਵਿੱਚ ਨਕਲੀ ਸ਼ਰਾਬ ਨਾਲ ਦਰਜਨਾਂ ਲੋਕ ਕਿਉਂ ਮਰਦੇ ਨੇ? ਇਹਦਾ ਜਵਾਬ ਕੌਣ ਦਊਗਾ? ਮੁੱਖ ਮੰਤਰੀ ਦੇਵੇਗਾ, ਕੈਬਨਿਟ ਦੇਵੇਗੀ, ਪੰਜਾਬ ਦਾ ਡੀਜੀਪੀ ਦੇਵੇਗਾ, ਪੰਜਾਬ ਦਾ ਮੁੱਖ ਸਕੱਤਰ ਦੇਵੇਗਾ ਜਾਂ ਸੰਬੰਧਿਤ ਜ਼ਿਲ੍ਹਿਆਂ ਦੇ ਐਸਐਸਪੀ, ਡੀਆਈਜੀ, ਆਈਜੀ ਦੇਣਗੇ ਜਾਂ ਸੰਬੰਧਿਤ ਥਾਣੇ ਦਾ ਐਸਐਚਓ ਦੇਣਗੇ? ਕੌਣ ਦਊਗਾ? ਪਰ ਲੱਗਦਾ ਵੀ ਇਹ ਸਵਾਲ ਨਾ ਕੋਈ ਦਿੰਦਾ ਇਸ ਸਵਾਲ ਦਾ ਜਵਾਬ ਤੇ ਨਾ ਹੀ ਕਦੀ ਕਿਸੇ ਨੇ ਲਿਆ। ਪਰ ਅੱਜ ਤੁਹਾਨੂੰ ਇਸ ਕਹਾਣੀ ਦੀ ਅੰਦਰਲੀ ਸਟੋਰੀ ਦੱਸਾਂਗੇ। ਜਾਣਕਾਰੀ ਇਹ ਮਿਲੀ ਹੈ ਵੀ ਜਿਹੜੀ ਨਕਲੀ ਸ਼ਰਾਬ ਬਣਾਈ ਸੀ, ਇਹ ਜਿਹੜੇ ਮੁਲਜ਼ਮ ਸੀ ਉਹਨਾਂ ਨੇ ਆਨਲਾਈਨ ਮਿਥਨੌਲ ਮੰਗਵਾ ਕੇ ਤੇ ਸ਼ਰਾਬ ਬਣਾਈ ਸੀ ਤੇ ਉਹ ਸ਼ਰਾਬ ਪੀ ਕੇ ਵੱਡੇ ਪੱਧਰ ਤੇ ਇਹ ਘਾਣ ਵਾਪਰਿਆ। ਉਹ ਜਿਹੜੀ ਮਿਥਨੌਲ ਸੀ ਆਨਲਾਈਨ ਆਰਡਰ ਕਰਕੇ ਇੱਕ ਸਾਹਿਬ ਸਿੰਘ ਨਾਂ ਦੇ ਵਿਅਕਤੀ ਨੇ ਮੰਗਵਾਈ ਸੀ। ਸਾਹਿਬ ਸਿੰਘ ਨੂੰ ਪੁਲਿਸ ਇਸ ਕਾਂਡ ਦਾ ਸਰਗਨਾ ਮੰਨਦੀ ਹੈ, ਸਭ ਤੋਂ ਵੱਡਾ ਮੁਲਜ਼ਮ ਮੰਗਦੀ ਹੈ, ਮੰਨਦੀ ਹੈ ਵੀ ਇਸ ਇਸ ਕਾਰਨ ਇਹ ਸਾਰੀ ਘਟਨਾ ਵਾਪਰੀ ਹੈ। ਔਰ ਪਤਾ ਲੱਗਾ ਇਸ ਸਰਗਨੇ ਸਾਹਿਬ ਸਿੰਘ ਨੇ ਮਿਥਨੌਲ ਮੁੱਖ ਸਪਲਾਇਰ ਸੀ ਜਿਹੜਾ ਲੁਧਿਆਣੇ ਦਾ, ਉਹਦੇ ਕੋਲੋਂ ਆਨਲਾਈਨ ਮੰਗਵਾਈ ਸੀ। ਜਿਹੜਾ ਇਹ ਸਪਲਾਇਰ ਸੀ ਲੁਧਿਆਣੇ ਦਾ, ਉਹ ਸੁੱਖ ਅੰਕਲੇਵ ਦੇ ਸਾਹਿਲ ਕੈਮੀਕਲ ਦਾ ਮਾਲਕ ਆ ਪੰਕਜ ਕੁਮਾਰ ਉਰਫ ਸਾਹਿਲ ਤੇ ਅਰਵਿੰਦਰ ਕੁਮਾਰ, ਇਹ ਦੋ ਵਿਅਕਤੀ ਨੇ ਜਿਨ੍ਹਾਂ ਨੇ ਆਨਲਾਈਨ ਆਰਡਰ ਦੇ ਆਧਾਰ ਤੇ ਮਿਥਨੌਲ ਸਾਹਿਬ ਸਿੰਘ ਨੂੰ ਦਿੱਤੀ ਸੀ। ਔਰ ਹੋਰ ਜਿਹੜੀ ਜਾਣਕਾਰੀ ਮਿਲੀ ਹੈ, ਇਹ ਜਿਹੜੀ ਸ਼ਰਾਬ ਬਣਾਈ ਸੀ ਉਹਨੂੰ ਵੇਚਣ ਵਾਲਿਆਂ ਵਿੱਚ ਪ੍ਰਭਜੀਤ ਸਿੰਘ, ਕੁਲਬੀਰ ਸਿੰਘ, ਨਿੰਦਰ ਕੌਰ, ਸਾਹਿਬ ਸਿੰਘ, ਗੁਰਜੰਟ ਸਿੰਘ, ਅਰਨ ਉਰਫ ਕਾਲਾ ਤੇ ਸਿਕੰਦਰ ਸਿੰਘ ਉਰਫ ਪੱਪੂ ਸ਼ਾਮਲ ਸਨ। ਇਹ ਸਾਹਿਬ ਸਿੰਘ ਨੇ ਆਨਲਾਈਨ ਜਿਹੜੀ ਇਹ ਖਰੀਦੀ ਸੀ ਮਿਥਨੌਲ ਕੈਮੀਕਲ, ਇਹਦੀ ਵਰਤੋਂ ਨਕਲੀ ਸ਼ਰਾਬ ਬਣਾਉਣ ਲਈ ਅਕਸਰ ਕਹਿੰਦੇ ਕੀਤੀ ਜਾਂਦੀ ਸੀ। ਔਰ ਇਹ ਸ਼ਰਾਬ ਵੇਚਣ ਵਾਲੇ ਨੇ, ਜਿਹੜੇ ਪ੍ਰਭਜੀਤ ਸਿੰਘ ਹੈ ਸ਼ਰਾਬ ਵੇਚਣ ਵਾਲਾ, ਉਹਨੇ ਪਤਾ ਲੱਗਾ ਵੀ ਸਰਗਨੇ ਸਾਹਿਬ ਸਿੰਘ ਕੋਲੋਂ ਪੰਜਾਹ ਲੀਟਰ ਮਿਥਨੌਲ ਜਿਹੜੀ ਹੈ ਉਹ ਖਰੀਦੀ ਸੀ ਔਰ ਇਹ ਪੰਜਾਹ ਲੀਟਰ ਮਿਥਨੌਲ ਨਾਲ ਉਹਨੇ ਨਕਲੀ ਸ਼ਰਾਬ ਬਣਾਈ ਸੀ। ਇੱਕ ਹੋਰ ਵੱਡਾ ਖੁਲਾਸਾ ਜਿਹੜਾ ਹੋਇਆ, ਜਦੋਂ ਪੁਲਿਸ ਨੇ ਇਹਨਾਂ ਨੂੰ ਅਰੈਸਟ ਕੀਤਾ ਤਾਂ ਪਤਾ ਲੱਗਾ ਸਾਹਿਬ ਸਿੰਘ ਅਕਸਰ ਆਨਲਾਈਨ ਆਰਡਰ ਕਰਕੇ ਮਿਥਨੌਲ ਮੰਗਵਾਉਂਦਾ ਸੀ ਔਰ ਉਹਨੇ ਇੱਕ ਆਰਡਰ ਦਿੱਲੀ ਦੀ ਇੱਕ ਫਰਮ ਨੂੰ ਵੀ ਦਿੱਤਾ ਸੀ, ਜੋ ਉਹਨੇ ਪੁੱਛ ਪੜਤਾਲ ਦੌਰਾਨ ਖੁਲਾਸਾ ਕੀਤਾ। ਔਰ ਪੁਲਿਸ ਨੇ ਦੱਸਿਆ ਵੀ ਇਹ ਮਿਥਨੌਲ ਦਾ ਆਰਡਰ ਰਸਤੇ ਵਿੱਚ ਹੈ, ਸਾਹਿਬ ਸਿੰਘ ਨੂੰ ਸਪਲਾਈ ਹੋਣ ਲਈ ਦਿੱਲੀ ਤੋਂ ਚੱਲ ਪਿਆ, ਜਿਹਦੀ ਉਡੀਕ ਕੀਤੀ ਜਾ ਰਹੀ ਹੈ। ਤੁਰੰਤ ਇਹਦੇ ਸਬੰਧ ਵਿੱਚ D S P sub division Majitha Amolak Singh ਤੇ ਐਸਐਚਓ ਜਿਹੜਾ ਮਜੀਠਾ ਥਾਣੇ ਦਾ ਅਵਤਾਰ ਸਿੰਘ, ਉਹਨਾਂ ਨੂੰ ਮੁਅੱਤਲ ਕਰ ਦਿੱਤਾ। ਔਰ ਦੂਸਰੇ ਪਾਸੇ ਜਿਹੜੇ ਆਬਕਾਰੀ ਤੇ ਕਰ ਵਿਭਾਗ ਦੇ ਮੰਤਰੀ ਨੇ ਹਰਪਾਲ ਸਿੰਘ ਚੀਮਾ, ਉਹਨਾਂ ਨੇ ਜਾਣਕਾਰੀ ਦਿੱਤੀ ਵੀ ਇਸ ਮਾਮਲੇ ਵਿੱਚ ਦੋ ਆਬ ਆਬਕਾਰੀ ਵਿਭਾਗ ਦੇ ਦੋ ਅਧਿਕਾਰੀ ਜਿਹੜੇ ਆ ਉਹਨਾਂ ਨੂੰ ਵੀ ਮੁਅੱਤਲ ਕਰ ਦਿੱਤਾ। ਪੁਲਿਸ ਨੇ ਇਸ ਮਾਮਲੇ 'ਚ ਐਫ ਆਈ ਆਰ ਦਰਜ ਕੀਤੀਆਂ ਨੇ ਥਾਣਾ ਮਜੀਠਾ ਤੇ ਕੱਥੂ ਨੰਗਲ 'ਚ। ਇਹ ਐਫ ਆਈ ਆਰ ਜਿਹੜੀਆਂ ਨੇ ਬੀ ਐਨ ਐਸ ਦੀ ਧਾਰਾ ਇੱਕ ਸੌ ਪੰਜ ਤੇ ਇੱਕ ਸੌ ਤਿੰਨ, ਇਸ ਤੋਂ ਇਲਾਵਾ ਆਬਕਾਰੀ ਐਕਟ ਇਕਾਹਠ ਏ ਤੇ ਇਸ ਤੋਂ ਇਲਾਵਾ S C S T act ਦੀ ਧਾਰਾ ਤਿੰਨ ਤਹਿਤ ਵੱਖ-ਵੱਖ ਐਫ ਆਈ ਆਰ ਦਰਜ ਕੀਤੀਆਂ ਨੇ। ਹੁਣ ਤੁਹਾਨੂੰ ਦੱਸਦੇ ਆ ਇਹਦੇ ਤੇ ਸਿਆਸਤ ਕਿਵੇਂ ਚੱਲ ਰਹੀ ਹੈ, ਸਿਆਸੀ ਲੀਡਰ ਕਿਹੜੇ-ਕਿਹੜੇ ਢੰਗ ਨਾਲ ਆਪਣੀ ਗੱਲ ਕਹਿ ਰਹੇ ਨੇ। ਸਭ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਦੋਂ ਇਸ ਘਟਨਾ ਦਾ ਪਤਾ ਲੱਗਾ ਤੇ ਉਹਨਾਂ ਨੇ ਤੁਰੰਤ ਆਰਡਰ ਕੀਤੇ ਪੁਲਿਸ ਨੂੰ ਵੀ ਇਹਨਾਂ ਨੂੰ ਮੌਤ ਨਾ ਮੰਨਿਆ ਜਾਵੇ ਵੀ ਸ਼ਰਾਬ ਪੀ ਕੇ ਮੌਤ ਹੋਈ ਹੈ, ਇਹਨਾਂ ਨੂੰ ਇਹ ਮੰਨਿਆ ਜਾਵੇ ਵੀ ਇਹਨਾਂ ਨੂੰ ਨਕਲੀ ਸ਼ਰਾਬ, ਜ਼ਹਿਰੀਲੀ ਸ਼ਰਾਬ ਪਾ ਕੇ ਪਿਲਾ ਕੇ ਤੇ ਇਹਨਾਂ ਦਾ ਕਤਲ ਕੀਤਾ ਗਿਆ ਔਰ ਕਤਲ ਦੇ ਇਹ ਮਾਮਲੇ ਦੇ ਆਧਾਰ ਤੇ ਹੀ ਪੁਲਿਸ ਕਾਰਵਾਈ ਕਰੇ। ਪਰ ਇੱਥੇ ਹੀ ਨਹੀਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਤੁਰੰਤ ਘਟਨਾ ਵਾਲੀ ਥਾਂ ਤੇ ਗਏ, ਪੀੜਤ ਪਰਿਵਾਰਾਂ ਨੂੰ ਮਿਲੇ ਔਰ ਉਹਨਾਂ ਨੇ ਵੱਡੇ ਐਲਾਨ ਵੀ ਉੱਥੇ ਕੀਤੇ ਨੇ। ਉਹਨਾਂ ਨੇ ਐਲਾਨ ਕੀਤਾ ਵੀ ਉਹ ਹਰੇਕ ਪੀੜਤ ਜਿਹੜਾ ਮ੍ਰਿਤਕ ਹੈ ਜਿਹੜਾ, ਉਹਦੇ ਪਰਿਵਾਰ ਨੂੰ ਦਸ ਦਸ ਲੱਖ ਰੁਪਇਆ ਦੇਣਗੇ ਔਰ ਇਸ ਤੋਂ ਇਲਾਵਾ ਉਹ ਹਰੇਕ ਪਰਿਵਾਰ ਦੇ ਇੱਕ ਜੀਅ ਨੂੰ ਜਿਹੜੇ ਮਰ ਗਏ ਨੇ, ਇੱਕ ਜੀਅ ਨੂੰ ਨੌਕਰੀ ਦਿੱਤੀ ਜਾਊਗੀ ਤੇ ਨਾਲ ਦੀ ਨਾਲ ਉਹਨਾਂ ਦੇ ਬੱਚਿਆਂ ਨੂੰ ਜਿਹੜਾ ਆ ਉਹ ਮੁਫਤ ਪੜ੍ਹਾਈ ਦਿੱਤੀ ਜਾਊਗੀ। ਇਸ ਮਾਮਲੇ ਦਾ ਜਦੋਂ ਅੰਮ੍ਰਿਤਸਰ ਦੇ ਸੰਸਦ ਮੈਂਬਰ ਗੁਰਜੀਤ ਔਜਲਾ ਨੂੰ ਪਤਾ ਲੱਗਾ ਤੇ ਸਭ ਤੋਂ ਪਹਿਲਾਂ ਉਹ ਮੌਕੇ ਤੇ ਪੁੱਜੇ ਤੇ ਪੀੜਤ ਪਰਿਵਾਰਾਂ ਦਾ ਉਹਨਾਂ ਨੇ ਦੁੱਖ ਸੁਣਿਆ।
ਪੀੜਤ ਪਰਿਵਾਰਾਂ ਦਾ ਦੁੱਖ ਸੁਣ ਕੇ ਗੁਰਜੀਤ ਸਿੰਘ ਔਜਲਾ ਭਾਵੁਕ ਹੋ ਗਏ। ਉਹਨਾਂ ਦੀਆਂ ਅੱਖਾਂ ਵਿੱਚ ਅਥਰੂ ਵੀ ਦੇਖੇ ਗਏ ਔਰ ਭਾਵੁਕ ਹੋ ਕੇ ਉਹ ਸੱਚੋ ਸੱਚ ਬੋਲੇ। ਉਹ ਕਹਿੰਦੇ, ਭਾਵੇਂ ਮੌਜੂਦਾ ਸਰਕਾਰ ਹੈ, ਭਾਵੇਂ ਪਿਛਲੀ ਸਾਡੀ ਕਾਂਗਰਸ ਸਰਕਾਰ ਸੀ, ਇਹ ਜਿਹੜੇ ਕਾਂਡ ਹੁੰਦੇ ਨੇ ਨਕਲੀ ਸ਼ਰਾਬ ਵੇਚਣ ਦੇ ਔਰ ਬੰਦੇ ਮਾਰਨ ਦੇ, ਇਹ ਕੋਈ ਇੱਕ ਸਧਾਰਨ ਆਮ ਬੰਦੇ ਨਹੀਂ ਕਰਦੇ, ਇਹ ਇੱਕ ਸ਼ਰਾਬ ਮਾਫੀਆ ਔਰ ਇਸ ਸ਼ਰਾਬ ਮਾਫੀਆ ਦਾ ਪੁਲਿਸ ਅਧਿਕਾਰੀਆਂ ਨਾਲ ਤੇ ਸਿਆਸਤਦਾਨਾਂ ਨਾਲ ਸਿੱਧਾ ਸਬੰਧ ਆ, ਜਿਹਦੇ ਕਰਕੇ ਵਾਪਰ ਰਿਹਾ। ਗੁਰਜੀਤ ਔਜਲਾ ਨੇ ਕਈ ਹੋਰ ਥਾਵਾਂ ਦੇ ਨਾਂ ਲਏ ਅੰਮ੍ਰਿਤਸਰ ਦੇ, ਕਹਿੰਦੇ ਉੱਥੇ ਲਗਾਤਾਰ ਬੇਖੌਫ ਨਕਲੀ ਸ਼ਰਾਬ ਵਿਕ ਰਹੀ ਹੈ, ਬੰਦਿਆਂ ਨੂੰ ਮਾਰਨ ਦਾ ਖਤਰਾ ਉੱਥੇ ਚੱਲ ਰਿਹਾ, ਪਰ ਮੇਰੀ ਕੋਈ ਸੁਣਦਾ ਨਹੀਂਗਾ ਕਿਉਂਕਿ ਸ਼ਰਾਬ ਮਾਫੀਆ ਬੜਾ ਭਾਰੂ ਆ। ਉਹ ਇਹ ਗੱਲ ਕਹਿੰਦਿਆਂ ਕਲਪਦੇ ਰਹੇ ਵੀ ਮੈਂ ਕੀ ਕਰਾਂ, ਇਹ ਤੇ ਵੱਡੇ ਪੱਧਰ ਤੇ ਸਾਰਾ ਕੁਝ ਚੱਲਦਾ। ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਵੀ ਅਜਿਹੇ ਮਾਮਲਿਆਂ ਦੇ ਜਿਹੜੇ ਮਾਫੀਏ ਨੇ, ਇਹਨਾਂ ਦੀ ਸੈਟਿੰਗ ਤੇ ਚੰਡੀਗੜ੍ਹ ਹੀ ਕਰ ਕੁਰ ਲਈ ਜਾਂਦੀ ਹੈ ਔਰ ਇੱਥੇ ਸਾਰਾ ਫਿਰ ਸ਼ਰੇਆਮ ਚੱਲਦਾ। ਔਰ ਇਹ ਵੀ ਕਹਿੰਦੇ ਵੀ ਕਈ ਵਾਰੀ ਕੁਝ ਸਿਆਸਤਦਾਨ ਕਹਿੰਦੇ ਨੇ ਫਲਾਣਾ ਪੁਲਿਸ ਅਧਿਕਾਰੀ ਮੇਰੇ ਬਹੁਤ ਨੇੜੇ ਹੈ, ਫਲਾਣਾ ਮੇਰੇ ਨੇੜੇ ਹੈ। ਇਹੀ ਕਾਰਨ ਹੈ ਸ਼ਾਇਦ, ਇਹੀ ਸ਼ਹਿ ਹੈ ਸ਼ਾਇਦ ਵੀ ਇਹ ਕਾਂਡ ਲਗਾਤਾਰ ਵਾਪਰਦੇ ਆ ਰਹੇ ਨੇ। ਸੁਨੀਲ ਜਾਖੜ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੇ ਬੜੇ ਸਖਤ ਸ਼ਬਦ ਵਰਤੇ ਨੇ ਇਸ ਕਾਂਡ ਬਾਰੇ। ਉਹਨਾਂ ਨੇ ਕਿਹਾ ਵੀ ਸ਼ਰਾਬ ਮਾਮਲੇ 'ਚ ਜੇਲ੍ਹਾਂ ਕੱਟਣ ਵਾਲੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹ ਇਸ ਉੱਪਰ ਬੋਲ ਰਹੇ ਨੇ ਔਰ ਪੰਜਾਬ ਵਿੱਚ ਆ ਕੇ ਉਹ ਜਿਹੜੇ ਲੀਡਰ ਨੇ ਉਹ ਨਸ਼ਿਆਂ ਦੇ ਵਿਰੁੱਧ ਯੁੱਧ ਚਲਾ ਰਹੇ ਨੇ। ਕਿੰਨੀ ਹਾਸੋਹੀਣੀ ਗੱਲ ਹੈ। ਉਹਨਾਂ ਨੇ ਕਿਹਾ, ਸੁਨੀਲ ਜਾਖੜ ਨੇ, ਵੀ ਉਹ ਪੰਜਾਬ ਦੇ ਰਾਜਪਾਲ ਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਨੂੰ ਮਿਲਣਗੇ ਇਸ ਮੁੱਦੇ ਉੱਪਰ। ਉਹ ਮਿਲ ਕੇ ਸਭ ਤੋਂ ਵੱਡੀ ਡਿਮਾਂਡ ਇਹ ਕਰਨਗੇ ਵੀ ਪੰਜਾਬ ਸਰਕਾਰ ਵਿੱਚ ਜਿਹੜੇ ਦਿੱਲੀ ਤੋਂ ਆ ਕੇ ਡੇਰਾ ਲਾਈ ਬੈਠੇ ਨੇ, ਇੱਥੇ ਕੋਠੀਆਂ 'ਚ ਰਹਿ ਰਹੇ ਨੇ, ਇਹ ਮੰਗ ਕਰਨਗੇ ਵੀ ਉਹਨਾਂ ਦੀ ਪੜਤਾਲ ਕੀਤੀ ਜਾਵੇ, ਉਹ ਇੱਥੇ ਕੀ ਕਰਦੇ ਨੇ, ਕਿਹੜੀ ਹੈਸੀਅਤ ਵਿੱਚ ਰਹਿੰਦੇ ਨੇ। ਇਸ ਤੋਂ ਬਾਅਦ ਰਾਜਾ ਵੜਿੰਗ ਬੋਲੇ, ਉਹਨਾਂ ਨੇ ਕਿਹਾ ਵੀ ਇਹ ਜਿਹੜਾ ਕਾਂਡ ਆ, ਇਹਨੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸਰਕਾਰ ਨੇ ਚਲਾਇਆ ਸੀ ਉਹਦੀ ਫੂਕ ਕੱਢ ਕੇ ਰੱਖ ਦਿੱਤੀ ਹੈ। ਇਸੇ ਤਰ੍ਹਾਂ ਬਿਕਰਮ ਸਿੰਘ ਮਜੀਠੀਆ, ਅਕਾਲੀ ਦਲ ਦੇ ਲੀਡਰ, ਉਹਨਾਂ ਨੇ ਕਿਹਾ ਵੀ ਸ਼ਰਾਬ ਮਾਫੀਆ ਨਾਲ ਸਰਕਾਰ ਰਲੀ ਹੈ ਔਰ ਹਰਪਾਲ ਸਿੰਘ ਚੀਮਾ ਨੇ ਕਿਹਾ ਵੀ ਇਸ ਮੁੱਦੇ ਤੇ ਬੜਾ ਕੁਇਕ, ਬੜਾ ਸਖਤ ਐਕਸ਼ਨ ਕੀਤਾ ਜਾ ਰਿਹਾ ਔਰ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊਗਾ। ਇਸੇ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ, ਤ੍ਰਿਪਤ ਬਾਜਵਾ, ਇਹ ਸਾਰੇ ਜਿਹੜੇ ਨੇ ਪੀੜਤ ਪਰਿਵਾਰਾਂ ਨੂੰ ਮਿਲ ਕੇ ਆਏ ਨੇ ਔਰ ਸਰਕਾਰ ਉੱਪਰ ਸਵਾਲ ਚੁੱਕ ਰਹੇ ਨੇ। ਸੰਸਦ ਮੈਂਬਰ ਆਮ ਆਦਮੀ ਪਾਰਟੀ ਦੇ ਮਲਵਿੰਦਰ ਕੰਗ ਨੇ ਬਿਕਰਮ ਮਜੀਠੀਏ ਤੇ ਜਿਹੜਾ ਤੌੜਾ ਝਾੜਦਿਆਂ ਕਿਹਾ ਵੀ ਬਿਕਰਮ ਮਜੀਠੀਆ ਕਹਿੰਦਾ ਵੀ ਜਿਹੜੇ ਜਿਨ੍ਹਾਂ ਵਿਰੁੱਧ ਕਾਰਵਾਈ ਕੀਤੀ ਹੈ ਉਹ ਤੇ ਨਿਰਦੋਸ਼ ਨੇ, ਅਸਲੀਆਂ ਨੂੰ ਬਖਸ਼ਿਆ ਨਹੀਂ ਗਿਆ। ਤੇ ਉਹਨਾਂ ਸਵਾਲ ਕੀਤਾ ਵੀ ਕੀ ਅਸਲੀ ਜਿਹੜੇ ਮੁਲਜ਼ਮ ਨੇ, ਦੋਸ਼ੀ ਨੇ, ਉਹਨਾਂ ਦਾ ਬਿਕਰਮ ਮਜੀਠੀਆ ਨੂੰ ਪਤਾ? ਸੋ ਇਦਾਂ ਦੀ ਮਿਹਣੋ ਮਿਹਣੀ ਚੱਲ ਰਹੀ ਹੈ, ਪਰ ਕੁੱਲ ਮਿਲਾ ਕੇ ਤੇ ਕਿਹਾ ਜਾ ਸਕਦਾ ਵੀ ਨਕਲੀ ਸ਼ਰਾਬ ਨੇ ਸਤਾਰਾਂ ਘਰਾਂ ਦੇ ਚੁੱਲ੍ਹੇ ਠੰਡੇ ਕਰ ਦਿੱਤੇ ਨੇ।